ਅੱਜ ਬਾਦਲ ਨੇ ਕਿਹਾ, ਛੋਟੇ ਨੇ, ਕਿ ਅਗਰ ਅਮਰਿੰਦਰ ਸਿੰਘ 30 ਤਰੀਕ ਤੋਂ ਬਾਅਦ ਉਰੇ ਦਿਖ ਜੇ ਨਾ ਮਜੀਠੇ ਆਪਣੇ ਇਸ ਹਲਕੇ 'ਚ, ਅੰਮ੍ਰਿਤਸਰ ਹਲਕੇ 'ਚ, ਤਾਂ ਮੈਂ ਸਿਆਸਤ ਤੋਂ ਅਸਤੀਫਾ ਦੇ ਦੂੰ। ਭਾਈ ਤੂੰ ਐ ਕਰ, ਤੂੰ ਲਿਖ ਕੇ ਰੱਖੀ ਜਰਾ ਔਰ ਮੈਨੂੰ ਫੜਾ ਦੀ ਜਦੋਂ ਸਮੇਂ ਆਊਗਾ।
ਬੋਲੇ ਸੋ ਨਿਹਾਲ।
ਔਰ ਆ ਜਿਹੜਾ ਇੱਥੇ ਰੋਜ਼ ਇੱਥੇ ਬੜ੍ਹਕਾਂ ਮਾਰਦਾ ਹੈ, ਉਹ ਹੈ ਤਾਂ ਮਜੀਠੇ ਪਰਿਵਾਰ ਦਾ, ਪਰ ਪਤਾ ਨਹੀਂ ਕਿਹੜੇ ਇਹਨਾਂ ਦੀ ਖੱਬੇ ਸੱਜੇ ਤੋਂ ਜਿਹੜੀ ਉਹ ਲਾਈਨ ਚੱਲਦੀ ਹੈ ਉਹਦੇ ਵਿੱਚੋਂ ਹੈ। ਪਰ ਇਹ ਇਹੋ ਜਿਹੇ ਬੰਦੇ ਜਿਹੜੇ ਇਹੋ ਜਿਹੇ ਨੇ, ਇੱਕ ਪਰਿਵਾਰ ਹੈ ਜਿਹਦੇ ਇਸ ਪਰਿਵਾਰ ਦੇ ਜੋ ਮਹਾਰਾਜਾ ਰਣਜੀਤ ਸਿੰਘ ਸਾਹਿਬ ਸੇ, ਜਿਨ੍ਹਾਂ ਦੀ ਧਰਤੀ 'ਚ ਆਪਾਂ ਬੈਠੇ ਹਾਂ, ਇਸ ਪਰਿਵਾਰ ਦੇ ਮਹਾਰਾਜਾ ਰਣਜੀਤ ਸਿੰਘ ਜੀ ਸਾਹਿਬ ਦੀ ਮਹਾ ਸਿੰਘ ਸੇ ਉਹਨਾਂ ਦੇ ਪਿਤਾ ਔਰ ਚੜਕ ਸਿੰਘ ਸੇ ਜੀ ਉਹਨਾਂ ਦੇ ਦਾਦਾ ਜੀ। ਚੜਕ ਸਿੰਘ ਦੇ ਜੋ ਘਰੋਂ ਸੇ ਉਹ ਇਸ ਮਜੀਠਾ ਪਰਿਵਾਰ ਤੋਂ ਸੀ। ਉਸ ਤੋਂ ਬਾਅਦ ਬਹੁਤ ਪੀੜ੍ਹੀਆਂ ਆਈਆਂ ਇਹਨਾਂ ਦੇ ਆਜ਼ਾਦੀ ਦੇ ਸਮੇਂ, ਔਰ ਮੇਰੇ ਪਿਤਾ ਜੀ ਬੜੇ ਦੋਸਤ ਸੀ। ਮੇਰੇ ਮਾਤਾ ਜੀ ਵੀ ਸ਼ੇਰਗਿੱਲ ਨੇ ਔਰ ਇੱਕ ਦੂਜੇ ਨੂੰ ਵੀਰ ਜੀ ਭੈਣ ਜੀ ਕਹਿੰਦੇ ਸੀ ਸਰਦਾਰ ਸੁਰਜੀਤ ਸਿੰਘ ਮਜੀਠਾ। ਇਹਦੇ ਪਿਤਾ ਜੀ ਸਰਦਾਰ ਸਤਿਆਜੀਤ ਸਿੰਘ ਮਜੀਠਾ ਔਰ ਮੈਂ, ਅਸੀਂ ਇਕੱਠੇ ਪੜ੍ਹਦੇ ਸੀ। ਔਰ ਆਹ ਜਿਹੜਾ ਬਾਂਦਰ ਜਿਹਾ ਪਤਾ ਨਹੀਂ ਕਿੱਧਰੋਂ ਜੰਮਿਆ ਹੈ, ਇਹਨੇ ਸ਼ਿਕਾਇਤ ਕੀਤੀ ਇਲੈਕਸ਼ਨ ਕਮਿਸ਼ਨ ਨੂੰ ਕਿ ਅਮਰਿੰਦਰ ਸਿੰਘ ਮੈਨੂੰ ਬਾਂਦਰ ਕਹਿੰਦਾ ਹੈ। ਤੋ ਬਾਂਦਰ ਨੂੰ ਬਾਂਦਰ ਨਾ ਕਹਾਂ ਤਾਂ ਮੈਂ ਕੀ ਕਹਾਂ, ਦੱਸੋ ਫਿਰ? ਕੋਈ ਨਾਮ ਤਾਂ ਇਹਦਾ ਕੋਈ ਰੱਖਣਾ ਹੀ ਹੈ। ਜਦ ਹੀ ਜਿਹੜਾ ਬੰਦਾ ਇਸ ਕਿਸਮ ਦਾ ਇੱਥੇ ਸਲੂਕ ਕਰੇ ਆਪਣੇ ਲੋਕਾਂ ਨਾਲ, ਕਿੰਨੀ ਕਿੰਨੀ ਪੀੜ੍ਹੀਆਂ ਤੋਂ ਇੱਥੇ ਰਹੇ ਨੇ, ਔਰ ਇਹਨਾਂ ਨਾਲ ਤੁਸੀਂ ਆਹ ਸਲੂਕ ਕਰੋ ਕਿ ਮਾਰੋ, ਕੁੱਟੋ, ਪੁਲਿਸ ਦੇ ਕੋਲ ਲਿਜਾਓ, ਪਰਚੇ ਕਰਾਓ, ਲੁੱਟੋ, ਦੁਨੀਆ ਦੀ ਬਾਂਹ ਮਰੋੜੋ। ਆ ਮੇਰੇ ਕੋਲ ਉਰੇ ਪਏ ਨੇ ਉਰੇ ਕਾਗਜ਼। ASI Ravinderpal Singh, ਉਹ ਕਿਉਂ ਮਾਰਿਆ ਗਿਆ ਸੀ? ਉਹ ਇਸ ਲਈ ਮਾਰਿਆ ਗਿਆ ਸੀ ਕਿ ਉਹਦੀ ਬੀਬੀ ਨੇ, ਉਹਦੀ ਬੇਟੀ ਨੇ ਉਹਨੂੰ ਟੈਲੀਫੋਨ ਕੀਤਾ, ਤੂੰ ਪਾਪਾ ਜੀ ਮੇਰੇ ਕੋਲ ਆਓ ਕਿ ਇੱਥੇ ਗੁੰਡੇ ਮੈਨੂੰ ਤੰਗ ਕਰ ਰਹੇ ਨੇ। ਔਰ ਜਦੋਂ ਆਇਆ ਵਰਦੀ ਵਿੱਚ ਅਫਸਰ ASI ਸੀ, ਔਰ ਇਹਨੇ ਜਾ ਕੇ ਇਹਦੇ ਗੁੰਡਿਆਂ ਨੇ, ਕੀ ਨਾਮ ਸੀ ਉਹ ਗੁੰਡੇ ਦਾ, ਰਾਣਾ, ਉਹਨੇ ਉਹਨੂੰ ਗੋਲੀ ਮਾਰੀ ਔਰ ਉਹਨੂੰ ਮਾਰਤਾ, ਸਿਰਫ ਇਸ ਲਈ ਕਿ ਆਪਣੀ ਬੇਟੀ ਨੂੰ ਬਚਾਉਣ ਆਇਆ ਸੀ। ਪੰਡਿਤ ਰਮੇਸ਼ ਜੀ ਦੀ ਦੁਕਾਨ ਬੰਦ ਕਰਤੀ।
ਗਿੱਲ ਖਾਦ ਸਟੋਰ ਚਵਿੰਡਾ ਦੇਵੀ ਵਿੱਚ ਬੰਦ ਕਰਤਾ। ਇਹ ਕੋਈ ਤਰੀਕਾ ਹੈ ਆਪਣੇ ਲੋਕਾਂ ਨਾਲ ਸਲੂਕ ਕਰਨਾ? ਲੋਕਾਂ ਨੂੰ ਤਾਂ ਲੋਕ ਰਾਜ ਦੇ ਵਿੱਚ ਪਿਆਰ ਚਾਹੀਦਾ ਹੈ, ਅਗਵਾਈ ਚਾਹੀਦੀ ਹੈ ਕਿ ਇਸ ਮਜੀਠੇ ਨੂੰ ਜਿੱਥੇ ਖੜਾ ਇੱਥੋਂ ਅਸੀਂ ਚੱਕ ਕੇ ਉੱਪਰ ਲੈ ਜਾਈਏ ਔਰ ਅਸੀਂ ਵੀ ਉਸ ਮਜੀਠੇ ਵਿੱਚ ਚੱਕ ਕੇ ਉੱਪਰ ਹੋਈਏ। ਆਹ ਨਹੀਂ ਕਿ ਤੁਸੀਂ ਇਹ ਦਹਿਸ਼ਤ ਫੈਲਾ ਦਿਓ ਇੱਥੇ। ਇੱਕ ਗੱਲ ਇਹ ਬਿਕਰਮ ਨੂੰ ਸਮਝਣਾ ਚਾਹੀਦਾ ਕਿ ਲੋਕ ਅਗਰ ਤੂੰ ਇਹ ਕਰ ਰਿਹਾ ਨਾ, ਹੁਣ ਸਮੇਂ ਸਮੇਂ ਦੀ ਗੱਲ ਹੁੰਦੀ ਹੈ। 2 ਸਾਲ ਹੋਰ ਇਹਨਾਂ ਦੇ ਰਹਿ ਗਏ, ਇਹ 2 ਸਾਲ ਦੇ ਤੋਂ ਬਾਅਦ ਤੈਨੂੰ ਮੈਂ ਪੁੱਠਾ ਟੰਗ ਦੂੰਗਾ ਅਗਰ ਤੂੰ ਇਹ ਕੰਮ ਬੰਦ ਨਹੀਂ ਕੀਤਾ ਹੁਣ।
ਬੋਲੇ ਸੋ ਨਿਹਾਲ।
ਇਹ ਨਾ ਸਮਝਣ ਕਿ ਮੈਂ ਕਹਿ ਨਹੀਂ ਸਕਦਾ, ਮੈਂ ਕਰ ਨਹੀਂ ਸਕਦਾ। ਵੱਡਾ ਛੋਟਾ ਬਾਦਲ ਮੈਂ ਅੰਦਰ ਕੀਤੇ ਸੀ ਪਿਛਲੀ ਵਾਰ, ਤਾਂ ਕੋਈ ਇਹਦਾ ਕੋਈ ਛੋਕਰਾ ਜਿਹਾ ਹੈ, ਛੋਟਾ ਜਿਹਾ, ਇਹਨੂੰ ਕੌਣ ਪੁੱਛਦਾ? ਔਰ ਇਹਨੂੰ ਪਤਾ ਲੱਗ ਜੂ ਉਦੋਂ ਕਿ ਕੀ ਇਹ ਜਿਹੀ ਦਹਿਸ਼ਤ ਫੈਲਾਉਣ ਦੀ ਔਰ ਲੋਕਾਂ ਨੂੰ ਤੰਗ ਕਰਨ ਦਾ ਮਤਲਬ ਕੀ ਹੈ। ਮੈਂ ਖੜਾ ਤੁਹਾਡੇ ਨਾਲ, ਚੱਕੇ ਉਂਗਲੀ ਕਿਸੇ ਤੇ। ਹੁਣ 2 ਸਾਲ ਹੀ ਰਹਿ ਗਏ ਇਹਨਾਂ ਦੇ, ਲੇਕਿਨ ਹਿੰਦੁਸਤਾਨ ਦਾ ਕਾਨੂੰਨ ਹੈ, 2 ਸਾਲ ਤੋਂ ਬਹੁਤ ਅੱਗੇ ਹੈ, Punjab ਹਕੂਮਤ ਤੋਂ ਬਹੁਤ ਅੱਗੇ ਹੈ। ਅਗਰ ਇਹਨਾਂ ਨੇ ਹੁਣ ਕਿਸੇ ਅੰਮ੍ਰਿਤਸਰ ਦੇ ਬੰਦੇ ਨੂੰ ਹੱਥ ਲਾਇਆ, ਮੈਂ ਕਹਿੰਦਾ ਸਾਰੇ ਹਲਕਿਆਂ 'ਚ ਮੈਂ ਕਹਿ ਰਿਹਾ, ਮੈਂ ਘੜੀਸ ਕੇ ਇਹਨੂੰ ਸੁਪਰੀਮ ਕੋਰਟ ਲੈ ਜਾਊਂਗਾ,
ਬੋਲੇ ਸੋ ਨਿਹਾਲ।
ਸੋ ਪਰਵਾਹ ਨਾ ਕਰੋ। ਔਰ ਇੱਕ ਇੱਥੇ ਐਸਐਸਪੀ ਹੈ ਮਜੀਠਾ, ਕੀ ਨਾਮ ਹੈ ਉਹਦਾ? ਗੁਰਪ੍ਰੀਤ ਸਿੰਘ ਗਿੱਲ। ਇਹ ਗਿੱਲ ਆਇਆ ਪਟਿਆਲੇ ਤੋਂ, ਪਟਿਆਲੇ ਦਾ ਰਹਿਣ ਵਾਲਾ, ਪਟਿਆਲੇ ਤੋਂ ਆਇਆ। ਉੱਥੇ ਵੀ ਇਹਨਾਂ ਦਾ ਚਮਚਾ, ਇੱਥੇ ਵੀ ਇਹਨਾਂ ਦਾ ਚਮਚਾ। ਔਰ ਅਸੀਂ 3 ਵਾਰ ਇਲੈਕਸ਼ਨ ਕਮਿਸ਼ਨ ਨੂੰ ਇਹਦੀ ਕੰਪਲੇਂਟ ਭੇਜਤੀ। ਆ ਇਲੈਕਸ਼ਨ ਆਬਜ਼ਰਵਰ ਕੱਲ ਪਰਸੋਂ ਦੇ ਆਏ ਨੇ, ਉਹਨਾਂ ਨੂੰ ਵੀ ਦੇਤੀ। ਔਰ ਅਗਰ ਇਹ ਚੱਲਦਾ ਰਹੇ, ਅਸੀਂ ਇਹਦੀ ਡਿਮਾਂਡ ਕਰਾਂਗੇ ਕਿ ਇੱਥੋਂ ਕੱਢੋ ਇਸ ਨੂੰ ਬਾਹਰ। ਇਹੋ ਜਿਹੇ ਬੰਦੇ ਜਿਹੜੇ ਗਰੀਬਾਂ ਕੋਲ ਜਾ ਕੇ ਹੁਣ ਆਪਣੇ ਬੰਦਿਆਂ ਨੂੰ ਭੇਜਦਾ ਕਿ ਉਹਨਾਂ ਦੀ ਉਹ ਲੈ ਲਓ VOTING card. ਤੂੰ ਕੋਈ ਜਥੇਦਾਰ ਹੈ, ਮਹਾਂ ਜਥੇਦਾਰ ਇੱਥੇ ਬਣਿਆ ਹੋਇਆ ਕਿ ਤੂੰ ਇਹਨਾਂ ਦੇ ਗਰੀਬਾਂ ਤੋਂ VOTING card ਰੱਖ ਰਹੇ ਹੋ ਇਸ ਲਈ ਕਿ ਫਿਰ ਇਹ ਵੋਟ ਨਾ ਪਾ ਸਕਣ? ਤੇਰਾ ਕੀ ਕੰਮ ਹੈ ਇਸ 'ਚ? ਮੈਂ ਤੈਨੂੰ ਚੇਤਾਵਨੀ ਦਿੰਦਾ ਗਿੱਲ, ਤੂੰ ਅਗਰ ਇਹ ਕੰਮ ਬੰਦ ਨਹੀਂ ਕਰੇਗਾ ਤਾਂ ਵਾਹਿਗੁਰੂ ਤੈਨੂੰ ਰਾਖਾ, ਕਿਉਂਕਿ ਮੈਂ ਤੈਨੂੰ ਛੱਡਣਾ ਹੈ ਨਹੀਂ। ਬਹੁਤ ਬਹੁਤ ਕੁਛ ਇੱਥੇ ਹੋ ਗਿਆ ਔਰ ਬਹੁਤ ਕੁਛ ਅਸੀਂ ਹੋਰ ਨਹੀਂ ਇੱਥੇ ਸਹਿ ਸਕਣਾ। ਬਹੁਤ ਕੁਛ ਹੋ ਗਿਆ। ਇਹ ਮਜੀਠੀਏ ਦੀ ਗੱਲ ਅੱਜ ਤੋਂ ਨਹੀਂ ਚੱਲ ਰਹੀ, ਬਹੁਤ ਦਿਨਾਂ ਤੋਂ ਚੱਲ ਰਹੀ ਹੈ। ਔਰ ਮੈਂ ਇਹਨੂੰ ਦੱਸਿਆ ਹੋਇਆ ਪਹਿਲਾਂ ਵੀ, ਚੇਤਾਵਨੀ ਦਿੱਤੀ ਅਖਬਾਰਾਂ ਰਾਹੀਂ ਕਿ ਅਗਰ ਤੁਸੀਂ ਇਹ ਕਰਦੇ ਰਹੇ ਤਾਂ ਫਿਰ ਸਾਡਾ ਵੀ ਤੁਹਾਨੂੰ ਸਾਡਾ ਵੀ ਸਾਡੀ ਵੀ ਜਿਹੜਾ ਸਾਡੀ ਵੀ ਸਮੇਂ ਆਊਗਾ ਜਿਹੜਾ ਤੈਨੂੰ ਵੀ ਨਹੀਂ ਅਸੀਂ ਛੱਡਾਂਗੇ। ਕੁਛ ਤੁਸੀਂ ਇਹ ਤੋਂ ਅੱਗੇ ਲੰਘਾ ਹੈ, ਇਹਦਾ ਇੱਕ ਚੂਚਾ ਜਿਹਾ ਹੈ ਇੱਥੇ ਉਹੀ ਘੁੰਮ ਰਿਹਾ। ਅਸੀਂ ਹੁਣ ਅਗਲੀ ਗੱਲਾਂ ਕਰੀਏ ਜਿਹੜੇ ਸਾਡੇ ਵਾਸਤੇ ਨੇ।
Punjab ਦੇ ਵਿੱਚ ਅੱਜ ਜਿਹੜੀ ਹਕੂਮਤ ਚੱਲ ਰਹੀ ਹੈ, ਚਾਹੇ ਹੈ ਸ਼ਹਿਰ ਦੀ, ਆਪਣੇ ਦੇਸ਼ ਦੀ, ਦੇਸ਼ ਦੇ ਵਿੱਚ ਹਕੂਮਤ ਆਪਾਂ ਨੇ ਬਣਾਉਣੀ ਹੈ, ਲੇਕਿਨ ਔਰ ਉਹਦੇ ਵਾਸਤੇ ਤੁਸੀਂ ਆਪਣੀ ਵੋਟਾਂ ਪਾ ਰਹੇ ਹੋ ਕਿ ਉੱਥੇ ਜਾ ਕੇ ਐਮਪੀ ਉੱਥੇ ਬਣਾਉਣ, ਲੇਕਿਨ ਇਹਦਾ ਅਸਰ ਸਾਡੇ ਸੂਬੇ ਦੇ ਉੱਪਰ ਇਹ ਪਊਗਾ ਕਿ ਜਦੋਂ ਅਸੀਂ 8-9 ਸੀਟਾਂ ਉੱਥੇ ਲੈ ਗਏ, ਇਹ ਹਕੂਮਤ ਨਹੀਂ ਚੱਲ ਸਕਣੀ। ਇਹ ਲੋਕ।